ਵਰਦਾ ਪੁੱਤਾ ਕਿਹੜਾ ਸੁੱਖੀ ਸਟੱਡ ਫਾਰਮ ਆਲਮ ਵਾਲੇ ਤੋਂ ਵੀਰੇ। ਲੋ ਦਰਸ਼ਨ ਵੀਰੋ। ਕਿਹੜਾ ਇਹ ਲਵਦੀਪ?
ਬੈਲਾਰੂਸ।
ਬੈਲਾਰੂਸ ਪੰਜਾਬ ਤੋਂ ਹੈ?
ਆਹੀ ਸਟੱਡ ਫਾਰਮ ਨਹੀਂ, ਗੰਗਾ ਨਗਰ ਤੋਂ।
ਲਓ ਜੀ, ਲਓ ਜੀ, ਚੱਲ ਚੱਲੀ ਇੱਥੇ ਇੱਥੇ। ਹੂੰ
ਹਾਂਜੀ, ਅੱਜ ਪਹੁੰਚੇ ਆਪਾਂ ਰਾਜਸਥਾਨ ਧਰਤੀ ਤੇ ਪਹੁੰਚ ਗਏ ਤੇ ਅੱਜ ਵੇਖੋ ਇਧਰ ਜਾਨਵਰ ਬਹੁਤ ਟੌਪ ਟੌਪ ਦੇ,
ਹਾਂ, ਰਾਜਸਥਾਨ ਦੀ ਧਰਤੀ ਤੇ ਪਹੁੰਚ ਗਏ। ਹਾਂ, ਬਹੁਤ ਵਧੀਆ ਲੰਮੇ ਲੱਗਿਆ ਮੇਲਾ।
ਬਹੁਤ ਵਧੀਆ ਮੇਲਾ ਲੱਗਿਆ।
ਹੂੰ
ਹਾਂਜੀ, ਐਤਕੀ ਵੈਸੇ ਥੋੜਾ ਜਿਹਾ ਭਰਿਆ ਤੇ
ਕਾਲੀ ਭੱਜਾ ਹੀ ਜਾਂਦਾ। ਅੱਗੇ ਡਿਸਪਲੇ ਚੱਲੀ ਜਾਂਦੀ ਆ ਹਨਾ, ਵਿਖਾਉਣੇ ਆ, ਸ਼ੋਅ ਹੋਈ ਜਾਂਦਾ।
ਜਾਨਵਰਾਂ ਦੇ।
ਮੈਂ ਵੀ ਜੀਤ ਵਾਲੀ ਬਰਾੜ ਕੋਚ ਦੇਵਰਾਜ ਓਲੰਪਿਕ ਸਾਹਿਬ ਦੇਵਰਾਜ ਦਾ ਗੁਰਦਾਰ ਹੋਣੀ
ਕਿਹੜੀ ਨਸਲ ਆ ਵੀਰੇ? ਨਸਲ ਕਿਹੜੀ ਆ?
ਉਹਦੀ ਬੈਂਸ ਕਦਮ ਬਣੀ ਰੈਡ ਹੰਟਰ ਬ੍ਰੈਡ ਬਾਈ ਕੋਬਰਾ
ਬਲੈਕ ਜਰਮਨ ਆ ਨਾ?
ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਦੀ Indian stable and Y T stud farm.
ਲੋੜ ਹੀ ਨਹੀਂ,
ਖੇਡਦੇ ਮੈਦਾਨਾਂ ਦੇ ਅੰਦਰ ਗੁਰਮਨ ਸਿੰਘ ਦੀ ਮਾਨ ਫੁੱਲੀ ਜਿਹੜੀ ਪਾ ਚੁੱਕੀ ਹੈ ਮਾਹਿਰ ਲਾਈਨ ਸਰਦਾਰ ਭਗਤ ਵਾਲੀ ਸਾਹਿਲ ਜੁਆਣਾ ਕੋਟਕ ਭਲਾ ਵਾਲੇ ਬਾਲ ਨੂਰਾ ਸਾਹੀ ਵਾਲਾ line bred by home breed stable and Mann stud farm ਚੌਦਾਂ ਆਰ ਦੀ ਪੱਟੀ।
ਇੱਥੇ ਬਣਾ ਲਾਂਗੇ।
ਲਓ ਜੀ, ਉਧਰ ਗੁਰਮਾਨ ਸਿੰਘ ਜੀ ਮਾਨ ਸੋਲੀ ਜਿਹੜੀ ਪਹੁੰਚ ਚੁੱਕੀ ਹੈ ਮਹਿਰ ਲਾਈਨ ਜਿਹੜੀ ਸੁਲਤਾਨ ਬਹਾਦਰ ਵਾਲੇ ਸਾਈਡ ਜਿਹੜੇ ਗੋਨਾ ਟੁੱਟ ਤੋਂ ਭਲਾ ਵਾਲੇ ਉਹ ਜਿਹੜੀ ਗੁਲਾਬ ਵੀ ਲੈ ਕੇ ਪਹੁੰਚ ਚੁੱਕੇ ਆ ਤਰਸੇਮ ਵਰਗੇ ਵੀਰ ਭਰਾ ਸਾਡੇ ਨਾਲ ਹੀ ਉਹ ਪਵਨ ਮਹਿਰਾ ਘੋੜੀਆਂ ਦੀ ਉਹ ਛਣਛਣਾਟ ਵੱਜੀ ਜਾਂਦੀ ਹੈ। ਉਧਰ ਵੇਖਾਂਗੇ ਵੇਖਾਂਗੇ ਤਰਸੇਮ ਸਿੰਘ ਗੁਲਾਬ ਦੀ ਸਟਾਲਨ ਜਿਹੜੀ ਪਹੁੰਚ ਚੁੱਕੀ ਹੈ। ਸ਼ਾਇਰ ਸ਼ਹਿਜ਼ਾਦ ਬਾਈ ਗੁਰਸ਼ਾਰ ਸਾਥੀ। ਲਓ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ। ਤਰਸੇਮ ਸਿੰਘ ਪਵਨ ਮਹਿਰਾ ਗੁਲਾਬ ਦੀ ਜਿਹੜੀ ਪਹੁੰਚ ਚੁੱਕੀ ਹੈ ਖੇਡ ਦੇ ਮੈਦਾਨਾਂ ਦੇ ਅੰਦਰ। ਵਾਹ ਜੀ ਵਾਹ। ਭਾਈ ਜੀ, ਅੰਦਰ ਜ਼ਿਆਦਾ ਬੰਦੇ ਅੰਦਰ ਐਂਟਰ ਨਾ ਹੋਣ ਜੀ ਵੀਰੇ, ਬਾਹਲੇ ਬੰਦੇ ਐਂਟਰ ਨਾ ਹੋਣ ਜੀ। ਲਓ ਜੀ, ਗੁਲਾਬ ਜੀ ਸਰਦਾਰ ਜੀ। ਭਾਈ ਜੀ, ਐਕਸਟਰਾ ਬਾਹਰ ਹੋ ਜਾਣ ਜੀ ਵੀਰੇ, ਐਕਸਟਰਾ। ਇਕਬਾਲ ਸਿੰਘ ਜੀ ਤੋਂ ਬਾਅਦ, ਭਾਈ ਜੀ ਇਕਬਾਲ ਸਿੰਘ ਜੀ ਤੋਂ ਬਾਅਦ ਇਹਨਾਂ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜਾ ਲਿਆ ਹੋਇਆ ਗ੍ਰਿਡ ਬਾਈ ਹਰਭਜਨ ਸਿੰਘ ਜੀ ਬਰਾੜ ਜੀ, ਟੇਬਲ ਐਂਡ ਬ੍ਰਦਰ ਸਟੱਡ ਫਾਰਮ ਮੱਝ ਵਾਲੇ ਡੈਮ ਰੂਬੀ ਫਿਫਟੀ ਸਿਕਸ ਗੁਲਾਬ ਜਿਹੜੀ ਪਹੁੰਚ ਚੁੱਕੀ ਹੈ ਤੇ ਵੇਖਾਂਗੇ ਕੀ ਤੋਂ ਕੀ ਦੀਆਂ ਗੱਲਾਂ ਹੋਈ ਜਾਂਦੀ ਹੈ। ਗੁਲਾਬ ਜੀ ਘੋੜਾ ਜਿਹੜਾ ਪਹੁੰਚ ਚੁੱਕਿਆ ਹੈ, ਉਧਰ ਵੇਖਾਂਗੇ ਤਰਸੇਮ ਜੋਧ ਨਾਲ ਹੀ ਪਵਨ ਮਹਿਰਾ। ਹਰਭਜਨ ਸਿੰਘ ਜੀ ਦੀ ਵੀਰ ਜੀ ਜਿਹੜੀ ਗ੍ਰਿਡ ਜਿਹੜੀ ਆਪਾਂ ਤਿਆਰ ਕੀਤੀ ਹੈ, ਹੋ ਗ੍ਰਿਡ ਜਿਹੜੀ ਖੇਡ ਦੇ ਗਰਾਊਂਡਾਂ ਦੇ ਵਿੱਚ ਪਾ ਚੁੱਕੀ ਹੈ। ਮੇਲਾ ਬੜਾ ਸੋਹਣਾ ਰੰਗਲੇ ਰਾਜਸਥਾਨ ਦੀਆਂ ਗੱਲਾਂ ਨੇ। ਰਾਜੀ ਉੱਧਰ ਗੁਲਾਬ ਜੀ ਘੋੜਾ ਜਿਹੜਾ ਆ ਚੁੱਕਿਆ, ਕਹਿੰਦੇ ਤਰਸੇਮ ਸਿੰਘ ਨਾਲ ਹੀ ਪਵਨ ਮਹਿਰਾ ਵਰਗੇ ਵੀਰ ਸਾਡੇ ਘੋੜਾ ਲੈ ਕੇ ਪਹੁੰਚ ਚੁੱਕੇ ਆ। ਸੋਹਣਾ ਘੋੜਾ, ਕਹਿੰਦੇ ਕੱਦ ਕਾਠੀ ਵੇਖ ਲਓ ਤੁਸੀਂ, ਚਾਲ ਵੇਖ ਲਓ, ਇਹ ਕਹਿੰਦੇ ਘੋੜਾ ਨੱਚੀ ਜਾਂਦਾ ਹੈ। ਬੜਾ ਸੋਹਣਾ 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 ਮੁਕਾਬਲੇ। ਆਹ ਵੇਖੋ, ਆਹ ਵੇਖੋ, ਵੇਖੋ ਮੇਲਾ ਮੇਲੀਆਂ ਦਾ ਗਿਆਰਾਂ।
ਉਹ ਤਾਂ ਨੱਚੀ ਜਾਂਦਾ।
ਸੇਬਲ ਐਂਡ ਗਰੇਵਾਲ ਸਟੱਡ ਫਾਰਮ ਅਠਾਰਾਂ ਅਰਬੀ ਗੜ੍ਹਸਿੰਘਪੁਰ ਨਾਲੀ ਗੜ੍ਹਸਿੰਘਪੁਰ ਦੇ ਇਲਾਕੇ ਦੇ ਭਰਾ ਸਾਡੇ ਪਹੁੰਚੇ ਹੋਏ ਆ। ਅਠਾਰਾਂ ਅਰਬੀ ਗਰੇਵਾਲ ਸਟੱਡ ਫਾਰਮ। ਵਾਹ ਜੀ ਵਾਹ, ਵੇਖਾਂਗੇ ਵੇਖਾਂਗੇ ਜਹਾਂਗੀਰ।
ਕਾਫੀ ਟਾਈਮ ਪੰਡਾਲ ਸਾਹਿਬ ਕੋਲ ਵੀ ਰਿਹਾ ਹੋਇਆ ਹੈ। ਘੋੜਾ ਜਿਹੜਾ ਰਾਜ ਵਿਰਾਟ ਹੈ ਜੀ, ਉਧਰ ਸੋਹਣਾ ਘੋੜੇ ਆ, ਛੋਟੇ ਛੋਟੇ ਜਵਾਕ ਵੀ ਉਧਰ ਜਿਹੜੇ ਚਰੀ ਜਾਂਦੇ। ਇੱਕ ਬਈ ਜੇ ਤੁਹਾਨੂੰ ਬਈ ਯਾਰ ਪਿਆਰ ਹੈ ਰਾਜ ਵਿਰਾਟ ਦੇ ਨਾਲ, ਛੋਟੇ ਛੋਟੇ ਬੱਚੇ ਯਾਰ ਕਮਾਈ ਜਾਂਦੇ, ਇੱਕ ਤਾਲੀ ਮਾਰੋ ਬੱਚਿਆਂ ਲਈ, ਛੋਟੇ ਛੋਟੇ ਜਿਹੜੇ ਆਈ ਜਾਂਦੇ ਆ। ਵਾਕਈ ਇੱਕ ਹੌਸਲਾ ਵੇਖੋ, ਇੱਕ ਸ਼ੌਕ ਵੇਖੋ ਮੁੰਡਿਆਂ ਦਾ, ਜਿਹੜੇ ਘੋੜਿਆਂ ਨੂੰ ਭਜਾਈ ਜਾਂਦੇ ਆ। ਰਾਜ ਵਿਰਾਟ ਕਹਿੰਦੇ ਰਣਦੀਪ ਸਿੰਘ ਬਰਾੜ ਦਾ ਘੋੜਾ ਹੈ ਤੇ ਅੱਜ ਕਹਿੰਦੇ ਸ਼੍ਰੀ ਗੰਗਾਨਗਰ ਦੇ ਮੇਲੇ ਉੱਤੇ ਪਹੁੰਚੇ ਹੋਏ ਆ ਜੀ। ਬਾਈ ਦੀ ਛੋਟੀ ਜਿਹੀ ਕੁੜੀ ਆ, ਆਪਾਂ ਕਹਿ ਸਕਦੇ ਹਾਂ ਇੱਕ ਸ਼ੌਕ ਹੁੰਦਾ ਹੈ, ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਲੈ ਵੀ ਅੰਮ੍ਰਿਤਪਾਲ ਸਿੰਘ ਜੀ ਜ਼ੋਰਾ ਜ਼ੋਰਾ, ਠੀਕ ਹੈ ਜੀ।
ਹੋਰ
ਲੈ ਵੀ ਬਈ ਇੱਧਰ ਵੇਖਾਂਗੇ ਗੁਲਬਾਗ, ਜਿਹੜੀ ਕੋਲ ਹੈ ਉਨੱਤੀ ਮੰਥ ਦੀ ਹੈ ਜੀ। ਲੈ ਵੀ ਜ਼ੋਰਾ ਅੰਮ੍ਰਿਤ ਸਿੱਧੂ ਸਟੱਡ ਫਾਰਮ। ਲੈ ਵੀ ਰਵੀ ਬਰਾੜ, ਨਾਲ ਉੱਧਰ ਅੰਮ੍ਰਿਤਪਾਲ ਸਿੰਘ ਜੀ ਜ਼ੋਰਾ ਜਿਹੜਾ ਚੁੱਕਿਆ ਘੋੜਾ ਸਾਡਾ ਸਿੱਧੂ ਸਟੱਡ ਫਾਰਮ ਵਾਲੇ ਵੀਰ ਜਿਹੜੇ ਪਹੁੰਚ ਚੁੱਕਿਆ ਹੈ। ਉਧਰ ਵੇਖੋ ਵੇਖੋ ਵੇਖੋ, ਬੜਾ ਸੋਹਣਾ ਘੋੜਾ ਜੀ। ਲੈ ਵੀ ਨਾਲ ਹੀ ਰਵੀ ਬਰਾੜ ਬਾਦਲ। ਲਓ ਜੀ ਉਧਰ ਅਮਰਿਤ ਸਿੰਘ ਦੀ ਪਾਲ ਦਾ ਜ਼ੋਰਾ ਜਿਹੜਾ ਸਿੱਧੂ ਸਟੱਡ ਫਾਰਮ ਸ਼੍ਰੀ ਗੰਗਾਨਗਰ ਦੇ ਸਾਡੇ ਦਰਮਿਆਨ ਪਹੁੰਚ ਚੁੱਕਿਆ ਹੈ। ਦਿਲਸ਼ੇਰ ਕਾਕੀ ਦਾ ਬੱਚਾ ਹੈ ਜੀ, ਲਾਈਨ ਜਿਹੜੀ ਦਿਲਸ਼ੇਰ ਕਾਕੀ ਦਾ ਬੱਚਾ ਦਿਲਸ਼ੇਰ ਦਾ ਸਿੱਧੂ ਸਟੱਡ ਫਾਰਮ ਪੰਮੀ ਜੀ ਦੇ ਅੰਮ੍ਰਿਤਪਾਲ ਨਾਲ ਹੀ ਉਧਰ ਜ਼ੋਰਾ। ਲੈ ਵੀ ਬਈ ਉਧਰ ਤੇ ਪਹੁੰਚੇ ਹੋਏ ਨੇ, ਬੜਾ ਧੰਨਵਾਦ ਹੈ ਜੀ ਅੱਜ ਦੇ ਖੇਡ ਮੇਲੇ ਦੇ ਉੱਤੇ।
ਆਪਣੇ ਬੇਲੀ ਦੇ
ਸ਼੍ਰੀ ਗੰਗਾਨਗਰ ਰਾਜਸਥਾਨ ਦਾ ਮੇਲਾ ਤੇ ਭਰਾ ਸਾਡੇ ਆਲੇ ਦੁਆਲੇ ਵਾਲੇ ਪਹੁੰਚੇ ਹੋਏ ਆ, ਬੜਾ ਧੰਨਵਾਦ ਕਰਦੇ ਆ। ਸ਼ੇਰਾ ਬੜਾ ਸੋਹਣਾ ਘੋੜਾ, ਉੱਚਾ ਲੰਮਾ ਕੱਦ।
ਕਿੱਥੋਂ ਆ ਰਵੀ ਬਰਾੜ?
ਬਾਦਲ ਘੋੜਾ ਕਹਿੰਦੇ ਸਾਰੇ ਕਹਿੰਦੇ ਸਮੁੰਦਰ ਸਿੰਘ ਰਾਜੂ ਬੋਝ ਰੋਕ ਰਵੀ ਬਰਾੜ ਤੇ ਬੈਸਟ ਜਿਹੜਾ ਪੰਜਾਬ ਦੇ ਕਹਿੰਦੇ ਰਵੀ ਬਰਾੜ ਦੇ ਦਰਮਿਆਨ ਜਿਹੜਾ ਚੱਲਿਆ ਹੋਇਆ ਬਰਾੜ ਸਟੱਡ ਫਾਰਮ ਮੋਹਨਪੁਰਾ ਸ਼੍ਰੀ ਗੰਗਾਨਗਰ।
ਉਹੀ ਹੈ। ਕਿੱਥੋਂ ਦਾ? ਇਹਦਾ ਦੇਖਿਆ ਯਾਰ ਬੰਦਾ ਮੈਂ। ਹੈ
ਬਰਾੜ ਸਟੱਡ ਫਾਰਮ ਮੋਹਨਪੁਰੇ ਵਾਲੇ ਭਰਾ
ਘਾਲ।
ਇਹੋ ਜਿਹੀ ਲੱਗਿਆ ਆਪਣਾ।
ਹਾਂਜੀ ਕਾਲੀ ਜੀ, ਖੁਸ਼ ਹੋ? ਕਿਵੇਂ ਲੱਗਿਆ? ਮਾਲੀ ਖੁਸ਼ ਹੋ? ਬਾਈ ਜੀ, ਲਵਦੀਪ ਜੀ,
ਪੂਰੇ ਕੋਲ ਪੂਰੇ।
ਇੱਕ ਨੰਬਰ ਮੇਲਾ ਬਾਈ।
ਨਹੀਂ ਨਹੀਂ।
ਹਾਂਜੀ।
ਹਾਂਜੀ ਹਾਂਜੀ।
ਚੱਲੇ ਹੋ?
ਹਾਂਜੀ ਹਾਂਜੀ।
Good bye, good bye, good bye. Muktsar ਮੇਲੇ ਤੇ ਮਿਲਾਂਗੇ ਹੁਣ ਅਗਲਾ ਵਲੌਗ।
ਹਾਂ, ਹੁਣ ਪਿੰਡ ਨੂੰ ਵਾਪਸੀ।
ਵਾਪਸ ਕਰਤੀ।
ਸਮਾਨ ਵਿਖਾ ਦੇ।
ਬਾਏ ਬਾਏ। ਸਮਾਨ ਲੈ ਲਿਆ ਮਾੜਾ ਮੋਟਾ ਜਿਹੜਾ ਲੈਣਾ ਸੀ।
ਸਮਾਨ ਵਿਖਾ, ਵੇਖ ਬਈ ਘੋੜੀਆਂ।
ਖਰਖਰਾ ਧਲਿਆਰਾ ਤੇ ਇੱਕ ਰਬੜ ਵਾਲਾ।
ਕੱਲਾ ਦੂਜਾ ਕੰਮ ਨਹੀਂ ਜੀ, ਸ਼ੌਂਕ ਵੀ ਰੱਖਿਆ।
ਓਕੇ ਜੀ। ਕਿਉਂ ਬੈਠੇ ਯਾਰ ਆਟੋ 'ਚ? ਓ ਮਾਲੀ, ਆਟੋ 'ਚ ਐ ਕਿਉਂ ਬੈਠੇ ਕੰਜਰੋ? ਉਹ ਨ- ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਐਂ ਬੈਠੇ ਹੁੰਨੇ ਆ ਯਾਰ, ਪਿੰਡਾਂ ਤੋਂ ਆਏ ਆ ਅਸੀਂ, ਅਸੀਂ ਕਿਹੜਾ ਕੈਨੇਡਾ ਤੋਂ ਆਏ ਆ। ਐਂ ਕਿਉਂ ਬੈਠਾ ਯਾਰ ਆਟੋ 'ਚ? ਪੈਰੀ ਭਾਰ, ਪੈਰੀ ਭਾਰ, ਐ ਕਿਉਂ ਬੈਠਾ ਯਾਰ?
ਪਹਿਲਾ ਆਟੋ ਜੀ, ਸੀਟਾਂ।
ਸੀਟਾਂ ਹੈ ਨਹੀਂ, ਸੀਟਾਂ ਨਹੀਂ ਬਈ ਆਟੋ 'ਚ।
ਆ ਯਾਰ।
ਇੱਕ ਹੁਣ ਯਾਰ ਸੀਟਾਂ ਨਹੀਂ ਆ, ਸੀਟਾਂ ਤੋਂ ਬਿਨਾਂ ਹੀ ਆ। ਚੱਲਣ ਦੇ, ਕੋਈ ਨਹੀਂ। ਚੱਲ ਸਿੰਘਾ, ਬੋਲੇ ਸੋਹਣਿਆ।